ਸਵਾਗਤ ਤੁਹਾਡਾ Day Punjab Tv ਤੇ। ਬਾਰਡਰ ਏਰੀਆ ਦੇ ਵਿੱਚ ਬਹੁਤ ਭਿਆਨਕ ਤਰੀਕੇ ਦੇ ਨਾਲ ਜੰਗ ਚੱਲ ਰਹੀ ਹੈ। ਇੰਡੀਅਨ ਫੋਰਸਿਸ ਪਾਕਿਸਤਾਨੀਆਂ ਦੇ ਹਮਲਿਆਂ ਦਾ ਪੂਰਨ ਤੌਰ ਤੇ ਜਵਾਬ ਦੇ ਰਹੇ ਹੈ। ਪਾਕਿਸਤਾਨ ਦੇ ਕਈ ਜਹਾਜ਼ ਵੀ ਸਿੱਟ ਤੇ ਹੈ ਤੇ ਡਰੋਨ ਵੀ ਪਾਕਿਸਤਾਨ ਵੱਲੋਂ ਇੰਡੀਆ ਦੇ ਵਿੱਚ ਹਮਲਾ ਕਰਨ ਲਈ ਭੇਜੇ ਗਏ ਸੀ, ਉਹ ਵੀ ਸਾਡੀਆਂ ਫੋਰਸਿਸ ਨੇ ਸਿੱਟਤੀ ਹੈ। ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆਪੋ ਆਪਣੇ ਘਰਾਂ ਦੇ ਵਿੱਚ ਬਲੈਕ ਆਊਟ ਕਰਕੇ ਰੱਖੋ। ਘਰ ਦੇ ਵਿੱਚ ਤੁਹਾਡੇ ਕੋਈ ਲਾਈਟ ਨਹੀਂ ਜਗਣੀ ਚਾਹੀਦੀ, ਸਿਰਫ ਪੱਖੇ, ਏਸੀ ਤੇ ਕੂਲਰ ਚੱਲਣੇ ਚਾਹੀਦੇ ਆ। ਤੁਹਾਡੇ ਘਰ ਦੀ ਲਾਈਟ ਗਲੀ ਤੱਕ ਵੀ ਨਹੀਂ ਜਾਣੀ ਚਾਹੀਦੀ। ਆਪਣੇ ਗੁਆਂਢੀਆਂ ਨੂੰ ਵੀ ਜਾਗਰੂਕ ਕਰੋ, ਆਪਣੇ ਦੇਸ਼ ਦਾ ਸਾਥ ਦਿਓ। ਸਾਡੇ ਫੌਜੀ ਜਿੱਥੇ ਮਰਦੇ ਪਏ ਆ ਬਾਰਡਰ ਤੇ, ਇਸ ਟਾਈਮ ਜੰਗ ਲੱਗੀ ਹੋਈ ਆ ਪ੍ਰੋਪਰ ਤਰੀਕੇ ਦੇ ਨਾਲ, ਤੁਸੀਂ ਆਪੋ ਆਪਣੇ ਬਣਦੇ ਫਰਜ਼ ਤਾਂ ਪੂਰੇ ਕਰੋ। ਤੁਹਾਨੂੰ ਸਿਰਫ ਬਲੈਕ ਆਊਟ ਕਰਨ ਲਈ ਕਿਹਾ ਤੇ ਉਹ ਵੀ ਪ੍ਰੋਪਰ ਤਰੀਕੇ ਦੇ ਨਾਲ ਲੋਕ ਬਲੈਕ ਆਊਟ ਨਹੀਂ ਕਰ ਰਹੇ, ਲਾਈਟਾਂ ਚਲਾ ਕੇ ਸੜਕਾਂ ਤੇ ਘੁੰਮਦੇ ਫਿਰਦੇ ਆ ਜਿਵੇਂ ਪਿਓ ਵਾਲਾ ਵਿਆਹ ਹੋਵੇ। ਸੋ ਆਪਣੇ ਬਣਦੇ ਫਰਜ਼ ਪੂਰੇ ਕਰੋ, ਦੇਸ਼ ਲਈ ਕੁਝ ਕਰ ਸਕਦੇ ਹੋ ਤਾਂ ਘੱਟੋ ਘੱਟ ਬਲੈਕ ਆਊਟ ਕਰੋ। ਘਰਾਂ ਦੇ ਵਿੱਚ ਕੋਈ ਲਾਈਟ ਨਹੀਂ ਜਗਣੀ ਚਾਹੀਦੀ ਹੈਗੀ, ਨਹੀਂ ਤੇ ਸੈਂਸਰ ਇਹੋ ਜਿਹੇ ਆ ਜਹਾਜ਼ਾਂ ਦੇ, ਲਾਈਟ ਕੈਚ ਕਰਕੇ ਉੱਥੇ ਹਮਲਾ ਕਰ ਸਕਦੇ ਆ। ਇੰਡੀਆ ਦੀ ਹੱਦ ਦੇ ਵਿੱਚ ਪਾਕਿਸਤਾਨ ਜਹਾਜ਼ ਆਪਣੇ ਵਾੜ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਪੂਰੀ ਪੁਖਤਾ ਖਬਰ ਹੈ ਕਿ ਜੰਮੂ ਦੇ ਵਿੱਚ F-61 ਜਹਾਜ਼ ਪਾਕਿਸਤਾਨ ਦਾ ਇੰਡੀਅਨ ਫੋਰਸਿਸ ਨੇ ਸਿੱਟ ਦਿੱਤਾ ਹੈ। ਪਾਕਿਸਤਾਨ ਡਰੋਨ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਡਿਫੈਂਸ ਸਿਸਟਮ ਸਾਡੇ ਇੰਡੀਆ ਦਾ ਉਹ ਡਰੋਨ ਵੀ ਨਸ਼ਟ ਕਰ ਰਿਹਾ। ਪਰ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਏਰੀਏ ਦੇ ਵਿੱਚ ਇਹ ਜਾਗਰੂਕਤਾ ਫੈਲਾਓ, ਆਪਣੇ ਘਰਾਂ ਦੇ ਵਿੱਚ ਲਾਈਟਾਂ ਬੰਦ ਰੱਖੋ, ਸਿਰਫ ਪੱਖੇ ਤੇ ਏਸੀ ਚਲਾਓ, ਆਪਣੇ ਫੋਨ ਦੀ ਲਾਈਟ ਵੀ ਡਿਮ ਕਰਕੇ ਯੂਜ਼ ਕਰੋ। ਇੱਕ ਨਿੱਕੀ ਜਿਹੀ ਚੰਗਿਆੜੀ ਵੀ ਤੁਹਾਡੇ ਘਰ ਦੇ ਵਿੱਚੋਂ ਨਿਕਲੀ, ਪੂਰੇ ਪਿੰਡ ਦਾ, ਤੁਹਾਡੇ ਦਾ, ਸ਼ਹਿਰ ਦਾ ਖਾਤਮਾ ਕਰਾ ਸਕਦੀ ਹੈ। ਜੇ ਸਰਕਾਰ ਨੇ ਸਾਨੂੰ ਕੋਈ ਹਦਾਇਤਾਂ ਦਿੱਤੀਆਂ ਨੇ ਇਸ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ, ਤੇ ਘੱਟੋ ਘੱਟ ਉਹਨਾਂ ਹਦਾਇਤਾਂ ਦੀ ਪਾਲਣਾ ਕਰੋ, ਬਲੈਕ ਆਊਟ ਕਰੋ, ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰੋ। ਕੋਈ ਗਵਾਂਢੀ ਦੀ ਵੀ ਲਾਈਟ ਜਗਦੀ ਹੈ, ਉਹਨੂੰ ਵੀ ਜਾਗਰੂਕ ਕਰੋ ਜਾ ਕੇ ਵੀ ਮੂਰਖਮਤੀਆਂ ਨਾ ਕਰੋ, ਲਾਈਟਾਂ ਬੰਦ ਕਰੋ, ਸਰਕਾਰ ਦਾ ਸਾਥ ਦਿਓ, ਆਪਣੇ ਦੇਸ਼ ਦਾ ਸਾਥ ਦਿਓ। ਜੇ ਜੰਗ ਨੂੰ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਜਿੱਤਣਾ, ਫੌਜ ਤਾਂ ਸਾਡੀ ਲੜ ਹੀ ਰਹੀ ਹੈ, ਅਸੀਂ ਸਿਰਫ ਬਲੈਕ ਆਊਟ ਹੀ ਨਹੀਂ ਕਰ ਸਕਦੇ ਹੈਗੇ। ਕੱਲ੍ਹ ਵੀ ਜਲੂਸ ਕੱਢ ਕੇ ਰੱਖਤਾ ਲੋਕਾਂ ਨੇ, ਬਲੈਕ ਆਊਟ ਦਾ ਮਤਲਬ ਹੀ ਨਹੀਂ ਪਤਾ ਹੈਗਾ, ਸੜਕਾਂ ਤੇ ਲਾਈਟਾਂ ਜਗਾ ਕੇ ਗੱਡੀਆਂ ਦੀਆਂ ਘੁੰਮਦੇ ਫਿਰਦੇ ਆ। ਸੋ ਦਿਮਾਗ ਆਪਣਾ ਵਰਤਣਾ ਸਟਾਰਟ ਕਰੋ, ਸਰਕਾਰ ਦੀ ਨਿਯਮਾਂ ਦਾ ਪਾਲਣਾ ਕਰੋ, ਆਪਣੇ ਦੇਸ਼ ਦਾ ਸਾਥ ਦੇਣਾ ਚਾਹੀਦਾ ਇਸ ਮੁਸ਼ਕਲ ਦੀ ਘੜੀ ਦੇ ਵਿੱਚ, ਆਪਣੇ ਫੌਜੀਆਂ ਦਾ ਸਾਥ ਦਿਓ। ਬਹੁਤ ਭਿਆਨਕ ਤਰੀਕੇ ਦੇ ਨਾਲ ਜੰਗ ਚੱਲ ਰਹੀ ਹੈ ਬਾਰਡਰ ਤੇ ਇਸ ਟਾਈਮ, ਵੇਖ ਸਕਦੇ ਹੋ ਤੁਸੀਂ ਕਿਸੇ ਵੀ ਨਿਊਜ਼ ਚੈਨਲ ਤੇ। ਤੇ ਸਿਰਫ ਤੁਹਾਨੂੰ ਬਲੈਕ ਆਊਟ ਕਰਨ ਦੀ ਅਸੀਂ ਅਪੀਲ ਕਰ ਰਹੇ ਹਾਂ। ਬਲੈਕ ਆਊਟ ਆਪਣੇ ਘਰਾਂ ਦੇ ਵਿੱਚ ਕਰੋ, ਗੁਆਂਢੀਆਂ ਤੋਂ ਵੀ ਕਰਾਓ। ਤੁਹਾਡੇ ਘਰ ਦੇ ਵਿੱਚ ਇੱਕ ਵੀ ਲਾਈਟ ਨਹੀਂ ਜਗਣੀ ਚਾਹੀਦੀ। ਲਾਈਟ ਜੇ ਜਗਦੀ ਹੈ, ਡਿਮ ਕਰਕੇ ਰੱਖੋ, ਗਲੀ ਤੱਕ ਤੁਹਾਡੀ ਜਾਂ ਉੱਪਰੋਂ ਤੁਹਾਡੀ ਲਾਈਟ ਵਿਜ਼ੀਬਲ ਨਹੀਂ ਹੋਣੀ ਚਾਹੀਦੀ। ਧੰਨਵਾਦ।